ਕੀ 2029 ਵਿੱਚ ਇਨਸਾਨ ਸਮੇਂ ਤੋਂ ਪਿੱਛੇ ਚਲੇ ਜਾਣਗੇ? ਇੱਕ ਵਿਗਿਆਨੀ ਦਾ ਦਾਅਵਾ ਹੈ ਜੋ ਮੌਤ ਨੂੰ ਵੀ ਹਰਾ ਦੇਵੇਗਾ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਵਿਗਿਆਨਿਕ ਭਵਿੱਖਬਾਣੀ ਬਾਰੇ ਜੋ ਸੁਣ ਕੇ ਸਿੱਧੀ ਸਾਇੰਸ ਫਿਕਸ਼ਨ ਫਿਲਮ ਵਰਗੀ ਲੱਗਦੀ ਹੈ। ਮਸ਼ਹੂਰ ਫਿਊਚਰਿਸਟ Ray Kurzweil ਦਾ ਦਾਅਵਾ ਹੈ ਕਿ ਸਿਰਫ 4 ਸਾਲਾਂ ਵਿੱਚ ਇਨਸਾਨ ਟਾਈਮ ਟਰੈਵਲ ਕਰਨ ਲੱਗ ਜਾਣਗੇ। ਪਰ ਕਿਵੇਂ, ਆਓ ਸਮਝੀਏ। ਮਾਰਚ 2024 ਵਿੱਚ Kurzweil ਨੇ ਕਿਹਾ ਕਿ 2029 ਤੋਂ ਬਾਅਦ ਹਰ ਸਾਲ ਤੁਹਾਡੀ ਉਮਰ ਵਧਣ ਤੋਂ ਜ਼ਿਆਦਾ ਤੁਹਾਡੀ ਜੀਵਨ ਪ੍ਰਤੱਖਤਾ ਵਧੇਗੀ। ਇਸ ਨੂੰ Longevity Escape Velocity ਦਾ ਨਾਮ ਦਿੱਤਾ ਹੈ। ਸਿੱਧੇ ਸ਼ਬਦਾਂ ਵਿੱਚ, ਜੇ ਅੱਜ ਤੁਹਾਡੀ ਉਮਰ 50 ਸਾਲ ਹੈ ਅਤੇ ਜੀਵਨ ਪ੍ਰਤੱਖਤਾ 80 ਸਾਲ, 2029 ਤੋਂ ਹਰ ਸਾਲ ਤੁਹਾਡੀ ਉਮਰ ਤਾਂ 1 ਸਾਲ ਹੀ ਵਧੇਗੀ, ਪਰ ਜੋ ਪ੍ਰਤੱਖਤਾ ਉਹ 1.5 ਸਾਲ ਵਧੇਗੀ। ਯਾਨੀ ਕਿ 2026 ਵਿੱਚ ਤੁਹਾਡੀ ਉਮਰ ਤਾਂ 51 ਸਾਲ ਹੋਵੇਗੀ, ਪਰ ਨਾਲ ਨਾਲ ਤੁਹਾਡੀ ਜੋ ਜੀਵਨ ਪ੍ਰਤੱਖਤਾ ਉਹ ਵੀ 81.5 ਸਾਲ ਹੋ ਜਾਵੇਗੀ। ਮਤਲਬ ਤੁਹਾਡੀ ਜੈਵਿਕ ਘੜੀ ਪਿੱਛੇ ਚੱਲਣ ਲੱਗੇਗੀ। ਇਹ ਕਿਵੇਂ ਮੁਮਕਿਨ ਹੋਵੇਗਾ? Kurzweil ਮੁਤਾਬਕ ਇਹ ਕ੍ਰਾਂਤੀ ਲਿਆਉਣਗੇ ਤਿੰਨ ਹਥਿਆਰ। AI doctors, ਕ੍ਰਿਤਰਮ ਬੁੱਧੀ ਸੈੱਲਾਂ ਨੂੰ ਖਰਾਬ ਹੋਣ ਤੋਂ ਪਹਿਲਾਂ ਹੀ ਠੀਕ ਕਰਦੀ ਰਹੇਗੀ। ਨੈਨੋਬੋਟਸ, ਖੂਨ ਵਿੱਚ ਘੁੰਮਦੇ ਹੋਏ ਛੋਟੇ-ਛੋਟੇ ਰੋਬੋਟ ਬਿਮਾਰੀਆਂ ਨੂੰ ਠੀਕ ਕਰਦੇ ਰਹਿਣਗੇ। ਜੀਨ ਐਡਿਟਿੰਗ, CRISPR ਟੈਕਨੋਲੋਜੀ ਨਾਲ ਉਮਰ ਵਧਾਉਣ ਵਾਲੇ ਜੀਨਾਂ ਨੂੰ ਬੰਦ ਕੀਤਾ ਜਾਵੇਗਾ। ਪਰ ਯਾਦ ਰੱਖੋ, ਇਹ ਸਿਰਫ ਅਮੀਰਾਂ ਲਈ ਨਹੀਂ, ਪੂਰੀ ਦੁਨੀਆ ਲਈ ਇਹ ਟੈਕਨੋਲੋਜੀ ਪਹੁੰਚਾਉਣੀ ਜ਼ਰੂਰੀ ਹੈ। ਇਸ ਟੈਕਨੋਲੋਜੀ ਤੇ ਕੁਝ ਵਿਵਾਦ ਵੀ ਹੋ ਰਹੇ ਹਨ। ਉਹ ਕੀ ਹਨ ਵਿਵਾਦ? ਕਈ ਵਿਗਿਆਨੀ ਇਸ ਨੂੰ ਖਤਰਨਾਕ ਕਲਪਨਾ ਕਹਿ ਰਹੇ ਹਨ। ਉਹਨਾਂ ਦਾ ਕਹਿਣਾ ਹੈ, ਮੌਤ ਇੱਕ ਕੁਦਰਤੀ ਨਿਯਮ ਹੈ, ਟੈਕਨੋਲੋਜੀ ਇਸ ਨੂੰ ਬਦਲ ਨਹੀਂ ਸਕਦੀ। ਇਸ ਨਾਲ ਦੁਨੀਆ ਦੀ ਆਬਾਦੀ ਵਧੇਗੀ ਅਤੇ ਸਰੋਤਾਂ ਤੇ ਬੋਝ ਵੀ ਵਧੇਗਾ। ਸਭ ਤੋਂ ਵੱਡਾ ਸਵਾਲ, ਕੀ 4 ਸਾਲ ਇੰਨੇ ਕਾਫੀ ਹਨ? Kurzweil ਪਹਿਲਾਂ ਵੀ ਭਵਿੱਖਬਾਣੀਆਂ ਕਰ ਚੁੱਕੇ ਹਨ, ਜਿਨ੍ਹਾਂ ਵਿੱਚੋਂ ਬਹੁਤ ਸਾਰੀਆਂ ਗਲਤ ਵੀ ਹੋਈਆਂ ਹਨ ਤੇ ਸਹੀ ਵੀ। ਕੀ ਇਹ ਸੱਚ ਹੋ ਪਾਵੇਗਾ? ਜੇ ਇਹ ਸੱਚ ਹੋਇਆ ਤਾਂ ਇਨਸਾਨ 150 ਸਾਲ ਤੱਕ ਜਿਉਣਗੇ। ਪੈਨਸ਼ਨ, ਨੌਕਰੀਆਂ, ਰਿਸ਼ਤੇ ਸਭ ਦੀ ਪਰਿਭਾਸ਼ਾ ਬਦਲ ਜਾਵੇਗੀ। ਮੌਤ ਚੋਣ ਬਣ ਸਕਦੀ ਹੈ, ਜ਼ਰੂਰਤ ਨਹੀਂ। ਪਰ ਸਭ ਤੋਂ ਜ਼ਰੂਰੀ ਸਵਾਲ ਇਹ ਹੈ ਕਿ ਅਸੀਂ ਇਸ ਤਰ੍ਹਾਂ ਦੀ ਦੁਨੀਆ ਲਈ ਤਿਆਰ ਹਾਂ? ਤਾਂ ਦੋਸਤੋ, ਕੀ ਸੱਚਮੁੱਚ 2029 ਵਿੱਚ ਇਨਸਾਨ ਸਮੇਂ ਤੋਂ ਪਿੱਛੇ ਜਾਣ ਲੱਗਣਗੇ? ਕੀ ਮੌਤ ਤੇ ਜਿੱਤ ਹਾਸਲ ਹੋ ਪਾਵੇਗੀ? ਇਹ ਭਵਿੱਖਬਾਣੀ ਸੱਚ ਸਾਬਤ ਹੋਵੇਗੀ ਜਾਂ ਨਹੀਂ? ਇੱਕ ਗੱਲ ਤੈਅ ਹੈ, ਅਗਲੇ 10 ਸਾਲ ਇਨਸਾਨੀਅਤ ਦੇ ਇਤਿਹਾਸ ਦੇ ਸਭ ਤੋਂ ਹੈਰਾਨਜਨਕ ਹੋਣਗੇ। ਜੇ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਤਾਂ ਯਾਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇਕਰ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਸਾਨੂੰ ਫੋਲੋ ਵੀ ਕਰ ਸਕਦੇ ਹੋ। ਕਮੈਂਟ ਵਿੱਚ ਦੱਸੋ ਕਿ ਤੁਸੀਂ ਇਸ Time Travel Technology ਲਈ ਤਿਆਰ ਹੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ।